ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਬਾਬੇ ਵਰਗਾਲੇ ਨੇ ਦੋ ਤਿੰਨ ਰੀਲਾਂ ਪਾਈਆਂ ਤੇ ਇੱਕ ਕਮੈਂਟ ਵੀ ਵਿੱਚ ਲਿਖੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਹਦੇ ਤੇ ਬਿਜਲੀ ਦਾ ਪਰਚਾ ਹੋਇਆ ਉਹਦਾ ਇੱਕ ਕਹਿਣ ਦਾ ਮਤਲਬ ਹੈ ਵੀ ਇਹ ਪਰਚਾ ਬਾਬਾ ਦੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਇਆ ਹੈ ਨਾ ਤਾਂ ਉਹ ਗੁਰਦੁਆਰਾ ਪ੍ਰਬੰਧਕ ਗੁਰਦੁਆਰੇ ਦੀ ਜਿਹੜੀ ਕਮੇਟੀ ਲਈ ਜਗ੍ਹਾ ਵੈ ਉਹਦੀ ਹੱਥ ਵਿੱਚ ਹੈ ਤੇ ਉਹਨੂੰ ਖੜਿਆ 25 ਸਾਲ ਹੋ ਗਏ ਨੇ ਨਾ ਸਾਨੂੰ ਕਦੀ ਅੱਜ ਤੱਕ ਦਿੱਕਤ ਆਈ ਹੈ ਨਾ ਸਾਨੂੰ ਹੁਣ ਦਿੱਕਤ ਹੈ ਉਹ ਜਿਹੜੀ ਹੱਦ 'ਚ ਖੜਾ ਹੈ ਉਹ ਸਟੱਡੀ ਸਰਕਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ ਉਹਨਾਂ ਦੀ ਹੱਦ ਵਿੱਚ ਖੜਾ ਹੈ। ਪਰਸੋਂ ਵਾਲੇ ਇੰਟਰਵਿਊ 'ਚ ਆਪ ਮੰਨਿਆ ਵੀ ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੈਸੇ ਵੀ ਦਿੰਦਾ ਸੀਗਾ ਪਰ ਉਹਨਾਂ ਨੇ ਤਾਂ ਵੀ ਮੇਤੇ ਰੇਡ ਮਾਰੀ। ਅਸੀਂ ਉਹਨੂੰ ਅੱਜ ਆ ਕਹਿ ਰਹੇ ਆਂ ਵੀ ਇਹ ਦੋਸ਼ ਲਾਣੇ ਨਾ ਕਰ ਜੇ ਦੋਸ਼ ਲਾਏਗਾ ਤੇ ਅਸੀਂ ਤੇਰੇ ਤੇ ਕਾਨੂੰਨੀ ਕਾਰਵਾਈ ਤੇ ਆਵਾਂ। ਕਿਸੇ ਨਾਲ ਉਹਦਾ ਕੋਈ ਵੀ ਨਿੱਜੀ ਤਾਲੁਕ ਨਹੀਂ ਹੈ। ਨਾ ਸਾਨੂੰ ਕਦੀ ਉਹਦੀ ਲੋੜ ਪਈ ਹੈ। ਨਾ ਸਾਡੇ ਉਹਨੇ ਕਰੀ ਹੀ ਵਿੱਚ ਆ ਕੇ ਸਾਡੇ ਨਾਲ ਹਿੱਸਾ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਬੈਠੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਬਾਬੇ ਵਰਗਾ ਵਾਲੇ ਨੇ ਦੋ ਤਿੰਨ ਰੀਲਾਂ ਪਾਈਆਂ ਤੇ ਇੱਕ ਕਮੈਂਟ ਵੀ ਵਿੱਚ ਲਿਖੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਹਦੇ ਤੇ ਬਿਜਲੀ ਵਾਲਾ ਪਰਚਾ ਹੋਇਆ ਉਹਦਾ ਇੱਕ ਕੈਨ ਦਾ ਮਤਲਬ ਹੈ ਵੀ ਇਹ ਪਰਚਾ ਬਾਬਾ ਦੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਇਆ ਹੈ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਨਾ ਤਾਂ ਉਹ ਗੁਰਦੁਆਰਾ ਪ੍ਰਬੰਧਕ ਗੁਰਦੁਆਰੇ ਦੀ ਜਿਹੜੀ ਕਮੇਟੀ ਦੀ ਜਗ੍ਹਾ ਵੈ ਉਹਦੀ ਹੱਦ ਵਿੱਚ ਹੈ ਤੇ ਉਹਨੂੰ ਖੜਿਆ 25 ਸਾਲ ਹੋ ਗਏ ਨੇ ਨਾ ਸਾਨੂੰ ਕਦੇ ਅੱਜ ਤੱਕ ਦਿੱਕਤ ਆਈ ਹੈ ਨਾ ਸਾਨੂੰ ਹੁਣ ਦਿੱਕਤ ਹੈ ਉਹ ਜਿਹੜੀ ਹੱਦ ਵਿੱਚ ਖੜਾ ਹੈ ਉਹ ਸਟੱਡੀ ਸਰਕਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ ਉਹਨਾਂ ਦੀ ਹੱਦ ਵਿੱਚ ਖੜਾ ਹੈ ਹੁਣ ਉਹਨੇ ਆਪਣਾ ਫਰਸ਼ ਵਿੱਚ ਪਾ ਕੇ ਲਾਤਾ ਜਿਵੇਂ ਪ੍ਰਸ਼ਾਸਨ ਨੇ ਸੱਤੀ ਕੀਤੀ ਹੋਈ ਹੈ ਪ੍ਰਸ਼ਾਸਨ ਨੇ ਜਦੋਂ ਸੱਤੀ ਕੀਤੀ ਹੈ ਉਹਨਾਂ ਨੇ ਦੇਖ ਰਿਆ ਵੀ ਇੰਨੇ ਗੱਡੀਆਂ ਲੱਗੀਆਂ ਉਹਦੇ ਵਿੱਤੀ ਗੀਜ਼ਰ ਲੱਗੇ ਹੋਇਆ ਦੂਜੀਆਂ ਲੱਗਿਆ ਵੀ ਉਹਨੂੰ ਬਿਜਲੀ ਕਿੱਥੋਂ ਆਉਂਦੀ ਉਹ ਚੈੱਕ ਕਰ ਰਹੇ ਸੀ ਉਹਨਾਂ ਨੇ ਆਪ ਮਲੇ ਹੁਣ ਪਤਸੋਂ ਵਾਲੀ ਇੰਟਰਵਿਊ 'ਚ ਉਹ ਆਪ ਮੰਨਿਆ ਵੀ ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੈਸੇ ਵੀ ਦਿੰਦਾ ਸੀਗਾ ਪਰ ਉਹਨਾਂ ਨੇ ਤਾਂ ਵੀ ਮੇਤੇ ਰੇਡ ਮਾਰੀ ਹੁਣ ਬਿਜਲੀ ਬੋਰਡ ਇੱਕ ਐਨਾ ਵੱਡਾ ਬੋਰਡ ਆ ਕੋਈ ਪ੍ਰਬੰਧਕ ਕਮੇਟੀ ਦੇ ਹੇਠਾਂ ਚੱਲਦਾ ਨਹੀਂਗਾ ਇਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਉਹਦੇ 'ਚ ਹੈ ਨਹੀਂ ਤੇ ਉਹ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਦੋਸ਼ ਲਾ ਰਿਆ ਅਸੀਂ ਉਹਨੂੰ ਅੱਜ ਆ ਕਹਿ ਰਹੇ ਆ ਵੀ ਇਹ ਦੋਸ਼ ਲਾਣੇ ਨਾ ਕਰ ਜੇ ਦੋਸ਼ ਲਾਏਗਾ ਤੇ ਅਸੀਂ ਤੇਰੇ ਤੇ ਕਾਨੂੰਨੀ ਕਾਰਵਾਈ ਤੇ ਆਵਾਂਗੇ ਜੇ ਕਿਸੇ ਹੋਰ ਵੀ ਦਾ ਕੋਈ ਸਵਾਲ ਹੈ ਤੇ ਦੱਸੋ ਇਸ਼ੂ ਕਿਉਂ ਕਿਉਂ ਵਾਰ-ਵਾਰ ਉਹ ਟਾਰਗੇਟ ਕਰ ਰਿਹਾ ਕੋਲ ਤੁਹਾਡਾ ਸਰਬੀ ਕਮੇਟੀ ਇਹ ਤਾਂ ਜਦੋਂ ਹੁਣ ਤੁਸੀਂ ਉਹਦੇ ਤੋਂ ਜਵਾਬ ਮੰਗੋਗੇ ਉਹ ਦੱਸੇਗਾ ਸਾਡੇ ਨਾਲ ਕਿਸੇ ਵੀ ਪ੍ਰਬੰਧਕ ਨਾਲ ਜਾਂ ਕਿਸੇ ਨਾਲ ਉਹਦਾ ਕੋਈ ਵੀ ਨਿੱਜੀ ਤਾਲੁਕ ਨਹੀਂ ਹੈ ਨਾ ਸਾਨੂੰ ਕਦੀ ਉਹਦੀ ਲੋੜ ਪਈ ਹੈ ਨਾ ਸਾਡੇ ਉਹਨੇ ਕਰੀ ਹੀ ਵਿੱਚ ਆ ਕੇ ਸਾਡੇ ਨਾਲ ਹਿੱਸਾ ਲਿਆ ਹੈ ਪ੍ਰੋਗਰਾਮ ਤੇ ਉਹ ਆਪਣਾ ਵਪਾਰ ਕਰਨ ਆਂਦਾ ਵੇ ਅਸੀਂ ਆਪਣੀ ਸੇਵਾ ਕਰਨ ਆਨੇ ਆ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਰਹਿੰਦਾ ਮਰਦ ਜੀ ਮੈਂ ਬਿਜਲੀ ਵਿਭਾਗ ਦੇ ਨਾਲ ਤੁਹਾਡਾ ਨਾਮ ਵੀ ਲੂ ਸਕਦੇ ਹਾਂ ਵੀਰਾ ਜੀ ਜਦੋਂ ਬਿਜਲੀ ਵਿਭਾਗ ਇੱਕ ਕਿਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੇ ਤੇ ਕਿਸੇ ਦਾ ਚਲਾਨ ਕੱਟੇਗਾ ਜਦੋਂ ਉਹਦੇ ਰੇਟ ਪਈ ਸੀ ਉਹ ਕਹਿੰਦਾ ਸਾਰੇ ਪ੍ਰਵਾਸੀਆਂ ਨੇ ਬੈਠੇ ਆ ਉੱਥੇ ਬਹੁਤ ਪੰਜਾਬੀ ਜਣੇ ਵੀ ਲਾ ਰਹੇ ਆ ਪ੍ਰਵਾਸੀ ਵੀ ਲਾ ਰਿਹਾ ਜੇਕਰ ਉਹਦੇ ਬਿਜਲੀ ਪਈ ਚੋਰੀ ਲਈ ਫੜਿਆ ਗਿਆ ਉਦੋਂ ਉਹਨੇ ਰੋਲਾ ਕਿਉਂ ਨਹੀਂ ਪਾਇਆ ਵੀ ਬਾਕੀਆਂ ਦੇ ਕੁੰਡੀ ਲੱਗੀ ਹੋਈ ਹੈ ਜਦੋਂ ਉਦੋਂ ਕਹਿੰਦਾ ਵੀ ਬਾਕੀਆਂ ਨੇ ਵੀ ਕੁੰਡੀ ਲਾਈ ਹੋਈ ਹੈ ਰੋਡ ਜਦੋਂ ਉਹਦੀ ਰੇੜੇ ਚੱਕੀ ਜਾਂਦੀ ਤਾਂ ਉਹ ਸੜਕ ਤੇ ਬਹਿ ਜਾਂਦਾ ਸੀ ਪਰ ਜਦੋਂ ਹੁਣ ਬਿਜਲੀ ਦੀ ਚੋਰੀ ਉਹਦੇ ਫੜੀ ਗਈ ਤੇ ਉਸ ਦਿਨ ਉਹ ਕਿਉਂ ਨਹੀਂ ਬੈਠਾ ਉੱਥੇ ਉਹਨੇ ਤਿੰਨ ਸਟੇਟਮੈਂਟਾਂ ਦਿੱਤੀਆਂ ਤਿੰਨਾਂ 'ਚ ਫਰਕ ਹੈ ਜਿਹੜੀ ਪਹਿਲਾ ਉਹਨੇ ਰੀਲ ਪਾਈ ਉਹ ਕਹਿੰਦਾ ਵੀ ਮੈਂ ਇਨਵਰਟਰ 2ਕ ਹੋ ਗਿਆ ਸੀ ਤਾਂ ਤਾਰ ਲਾਈ ਹੈ ਤੇ ਉਹਦੀ ਵੀਡੀਓ ਪਾਤੀ ਦੂਜੀ ਵਾਰੀ ਉਹ ਕਹਿੰਦਾ ਵੀ ਖੰਡਾ ਸਾਹਿਬ ਕਿਸ ਨੇ ਧੋਣਾ ਸੀ ਨਵਾਟਰ ਤੇ ਚਲਦਾ ਨਹੀਂ ਸੀ ਤਾਂ ਕੁੰਡੀ ਪਾ ਲਈ ਤੀਜੀ ਅਰੀਓ ਕਹਿੰਦਾ ਵੀ ਮੈਂ ਪਿਛਲੀਆਂ ਗੱਲਾਂ ਝੂਠ ਬੋਲ ਰਿਹਾ ਸੀ ਪਰ ਮੈਂ ਬਿਜਲੀ ਵਾਲਿਆਂ ਨੂੰ ਪੈਸੇ ਦਿੰਦਾ ਸੀਗਾ ਉਹ ਮੇਰੇ ਤੋਂ ਮਹੀਨਾ ਲੈ ਕੇ ਜਾਂਦੇ ਸੀ ਤੇ ਮੈਂ ਤਾਂ ਕੁੰਡੀ ਲਾ ਲਈ ਹੁਣ ਇਹ ਜਿੰਨਾਂ ਨੂੰ ਮਹੀਨਾ ਦਿੰਦਾ ਸੀ ਨਹੀਂ ਦਿੰਦਾ ਸੀ ਉਹ ਤਾਂ ਇਹਨੂੰ ਪਤਾ ਵੈ ਸਾਡੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ ਅਸੀਂ ਕਿਸੇ ਅਫਸਰ ਉੱਤੇ ਕਹਿ ਨਹੀਂ ਰੇ ਰਹੇ ਕਿ ਇਹ ਤਾਂ ਵੀ ਕਿਸੇ ਨੇ ਲਈ ਰਿਸ਼ਵਤ ਜਾਂ ਨਹੀਂ ਲਈ ਉਹਨਾਂ ਨੂੰ ਜਿਹੜਾ ਆਪਣਾ ਕੰਮ ਸੀਗਾ ਫਲਾਈਂਗ ਦਾ ਉਹਨਾਂ ਨੇ ਆਪਣਾ ਕੰਮ ਕੀਤਾ ਸਾਨੂੰ ਕੋਈ ਇਤਰਾਜ਼ ਨਹੀਂ ਰੇੜੀ ਲਾਵੇ ਭਾਵੇਂ ਇੱਕ ਮੰਜ਼ਲ ਹੋਰ ਬਣਾ ਕੇ ਲਾਵੇ ਉਹ ਪ੍ਰਸ਼ਾਸਨ ਨੇ ਦੇਖਣਾ ਸਾਨੂੰ ਕੋਈ ਦਿੱਕਤ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਛ ਦਿਨ ਪਹਿਲਾਂ ਸਾਡੇ ਮੋਬਾਈਲਾਂ ਤੇ ਸਾਰਿਆਂ ਦੇ ਮੋਬਾਈਲਾਂ ਤੇ ਇੱਕ ਬਾਬਾ 버ਗਰ ਵਾਲੇ ਨੇ ਪੋਸਟ ਪਾਈ ਹੈ ਉਹ ਬਿਲਕੁਲ ਗਲਤ ਹੈ ਗੁਰਦੁਆਰੇ ਨੂੰ ਕੋਈ ਉਹਦੀ ਤਕਲੀਫ ਨਹੀਂ ਕੋਈ ਮਸਲਾ ਸਾਡਾ ਹੈ ਨਹੀਂ ਉਹਦਾ ਆਪਣਾ ਬੀਲੀ ਦਾ ਸਬੰਧ ਆ ਸਾਡੇ ਬੀਲੀ ਦੇ ਨਾਲ ਕੋਈ ਸਬੰਧ ਨਹੀਂ ਕਿਸੇ ਦਾ ਕੋਈ ਸਬੰਧ ਨਹੀਂ ਸਾਡੀ ਉਹਦੇ ਨਾਲ ਕੋਈ ਕੰਟਰੋਵਰਸੀ ਨਹੀਂ ਹੈਗੀ ਉਹ ਸਾਡੀ ਪੋਸਟ ਪਾ ਰਿਆ ਅਸੀਂ ਮਿਹਰਬਾਨੀ ਕਰਕੇ ਕਹਿੰਦੇ ਆ ਵੀ ਆਪਣਾ ਤੂੰ ਠੀਕ ਰੱਖ ਸਾਡੀ ਪੋਸਟ ਨਾ ਪਾ ਅਸੀਂ ਇਸ ਕੰਮ ਦੇ ਵਿੱਚ ਨਹੀਂ ਹੈਗੇ ਨਾ ਸਾਡੇ ਗੁਰਦੁਆਰੇ ਦੀ ਹੱਦ ਵਿੱਚ ਹੈ ਹੱਦ ਤੋਂ ਵੀ ਬਾਹਰ ਹੈ ਸਾਨੂੰ ਉਹਦਾ ਕੋਈ ਇਤਰਾਜ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਬਾਬਾ 버ਗਰ ਨੇ ਪਿਛਲੇ ਦਿਨੀ ਪੋਸਟ ਪਾਈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਇਹ ਬਿਲਕੁਲ ਗਲਤ ਆ ਸਾਡੀ ਕਮੇਟੀ ਦਾ ਇਹਨਾਂ ਕੋਈ ਲੈਣ ਦੇਣ ਨਹੀਂ ਕੋਈ ਸੰਬੰਧ ਨਹੀਂ ਇਹ ਪਤਾ ਨਹੀਂ ਕਿਉਂ ਬੇਵਜਾ ਮਤਲਬ ਸਾਨੂੰ ਪਰੇਸ਼ਾਨ ਕਰਨਾ ਚਾਹੁੰਦਾ ਔਰ बार-बार ਪੋਸਟਾਂ ਔਰ ਇਦਾਂ ਹੀ ਵੀਡੀਓ ਰੀਲਸ ਪਾਉਂਦਾ ਔਰ ਸਾਡੀ ਬੇਨਤੀ ਹੈ ਕਿ ਕੋਈ ਗੱਲ ਆ ਤਾਂ ਹੀ ਆਪਣੀ ਰੱਖੇ ਪਰ ਸਾਡੇ ਨਾਲ ਦਾ ਕੋਈ ਸੰਬੰਧ ਨਹੀਂ ਤੁਹਾਨੂੰ ਦੱਸਿਆ ਜਿਵੇਂ ਸਾਰਿਆਂ ਨੇ ਕਿ ਜਿਹੜੀ ਪਰੇ ਲੱਗੀ ਹੋਈ ਹੈ ਇਹ ਪਹਿਲਾਂ ਦੀ ਲੱਗੀ ਹੋਈ ਹੈ ਉਰ ਸਾਨੂੰ ਨਾ ਪਹਿਲਾਂ ਤਕਲੀਫ ਸੀ ਨਾ ਅੱਜ ਤਕਲੀਫ ਹੈ ਇਹਨੂੰ ਜੁਰਮਾਨਾ ਪਿਆ ਬਿਜਲੀ ਬੋਰਡ ਨੂੰ ਪਿਆ ਵਾ ਉਹਦੇ ਵਿੱਚ ਸਾਡਾ ਕਿਸੇ ਦਾ ਕੋਈ ਰੋਲ ਨਹੀਂ ਹੈਗਾ ਉਸ ਮੇਰੀ ਆਪ ਵੀ ਬੇਨਤੀ ਹੈ ਕਿ ਤੁਸੀਂ ਨਿਰਪੱਖ ਹੋ ਕੇ ਵਿੱਚ ਸਾਡਾ ਸਾਥ ਦਿਓ ਜਿਹੜਾ ਜਿਹਦਾ ਸਦੋ ਬਾਲਵਾ এডੂਕੇਸ਼ਨ ਆ ਰਿਹਾ ਵੀ ਤੁਸੀਂ ਰੇਡੀ ਚ ਪਾਈ ਹੋ ਬਿਲਕੁਲ ਉਹਨਾਂ ਨੇ ਉਹ ਤਾਂ ਗੁਰੂ ਕਰਨ ਵਾਲੀ ਰੇਖਾ ਕਰਨ ਵਾਲੇ ਕੋਈ ਇਹਦੇ ਕੋਲ ਆ ਕੇ ਹੋਣੇ ਆ ਸਾਡਾ ਤਾਂ ਇਹਨਾਂ ਕੋਈ ਰੋਲ ਹੀ ਨਹੀਂ ਹੈਗਾ ਉਹ ਤਾਂ ਸਪਸ਼ਟ ਹੈ ਦਾ ਕੋਈ ਹੋਰ ਨਾਲੇ ਰੇਡੀ ਅੱਜ ਵੀ ਖੜੀ ਹੈ ਉੱਥੇ ਰੇਡੀ ਉੱਥੋਂ ਚੱਕੀ ਨਹੀਂ ਗਈ ਰੇਡੀ ਉੱਥੇ ਖੜੀ ਐ ਸਿਰਫ ਬਿਜਲੀ ਵਿਭਾਗ ਨੇ ਜਿਹੜਾ ਉਹਦੇ ਸਮਾਨ ਚੱਕਿਆ ਉਹਦੇ ਕਰਕੇ ਉਹ ਆਪ ਭੱਜਿਆ ਅੱਜ ਤੋਂ 15 ਦਿਨ ਪਹਿਲਾਂ ਤੱਕ ਉਹਦੇ ਜਿਹੜੇ ਨਾਲ ਦੇ ਬੰਦੇ ਸੀਗੇ ਉਹ ਰੇਡੀ ਚਲਾ ਰਹੇ ਸੀ ਉੱਥੇ ਜਿਸ ਦਾ ਬਾਈ ਨੇ ਤੁਹਾਡੇ ਸਾਰਿਆਂ ਦਾ ਨਾਮ ਲੈ ਰਿਹਾ ਕੀ ਲੱਗਾ ਉਹਦੇ ਪਿੱਛੇ ਕੋਈ ਸ਼ਖਸ ਹੈ ਜਿਹੜਾ ਉਹ ਕਹੇਗਾ ਉਹਨਾਂ ਤੋਂ ਥੋੜਾ ਜਿਹਾ ਪਰੇਸ਼ਾਨ ਹੋਣ ਕਰਕੇ ਇਹ ਚੀਜ਼ ਆ ਗਈ। ਥਾਂ ਦੀ ਨਾਲ ਇਸ ਲਈ ਆਸਥਾ ਬਹੁਤ ਹੈ ਸੰਕਟਾਂ। ਉਹ ਥਾਂ ਦੀ ਨੂੰ ਤਿੰਨ ਤਿੰਨ ਮਤਲਬ ਬਲੰਦੀਆਂ ਤੇ ਆਪਣੇ ਸਰਮਨ ਚਾਰੇ ਲੋਕਾਂ ਦੀ ਪੂਰੀ ਆਸਥਾ ਹੈ ਉਹ ਇਹ ਮਸਬਤ ਨਾਮ ਕਰਨਾ ਚਾਹੁੰਦੇ ਬੇਸਿਕ ਤਾਹੀ ਨਜ਼ਰ ਆਉਂਦਾ ਹੋਊ ਤੇ ਇਸ ਤੋਂ ਇਲਾਵਾ ਵੀ ਮੈਂ ਤਾਂ ਇੱਕ ਸਾਰੀ ਸੰਗਤ ਨੂੰ ਨਾ ਇੱਕ ਸਾਰੀ ਸੰਗਤ ਨੂੰ ਜਿਹੜੇ ਸਾਰੇ ਦੇਖ ਰਿਹਾ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਇਹ ਹੁੰਦਾ ਵੀ ਇਹਨਾਂ ਦੀਆਂ ਪਿਛਲੀਆਂ ਸਟਰੋਲ ਕਰਕੇ ਵੀਡੀਓ ਵੀ ਦੇਖਿਆ ਜਾਣ ਵੀ ਇਹ ਬਾਕੀ ਵੀਡੀਓ ਕਿਵੇਂ ਪੰਦਾ ਹੈ ਵੀ ਉਹ ਪੂਰਨ ਸਿੱਖਾ ਸਿੱਖੀ ਦੇ ਵਿੱਚ ਹੈ ਤੇ ਦੂਜੀ ਹੈ ਸਾਰੇ ਤਰ੍ਹਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ ਵੀ ਆਪਣੇ ਆਪ ਨੂੰ ਮਜ਼ਾਕ ਵਿੱਚ ਲੈ ਕੇ ਵੀ ਗਿਆ ਹੁੰਦਾ ਹੈ ਸੀਰੀਅਸ ਵੀ ਹੁੰਦਾ ਹੈ ਤੇ ਫਿਰ ਉਹ ਆਪਣੇ ਆਪ ਨੂੰ ਇੱਕ ਗਰੀਬ ਸਿੱਖ ਵੀ ਕਹੀ ਜਾਂਦਾ ਪਹਿਲਾਂ ਇਹਨੂੰ ਪੁੱਛਿਆ ਜਾ ਵੀ ਸਾਡੇ ਤੋਂ ਤਕਲੀਫ ਕੀ ਆ ਸਾਡੇ ਨਾਲ ਕੋਈ ਬੋਲਚਾਲ ਨਹੀਂ ਹੈਗੀ ਸਾਡੇ ਨਾਲ ਕੋਈ ਸਬੰਧ ਨਹੀਂ ਹੈਗੇ ਸਾਨੂੰ ਰਿਹੜੀ ਦਾ ਕੋਈ ਫਰਕ ਨਹੀਂ ਨਾ ਅਜਾ ਨਾ ਪਹਿਲਾਂ ਸੀ ਨਾ ਹੋਣਾ ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੈਗੀ ਨਾ ਅਸੀਂ ਸਾਡਾ ਮੇਲ ਆ ਨਾ ਜੋਲ ਹੈ ਬਾਕੀ ਵੀ ਜਿਹੜੀਆਂ ਲੱਗੀਆਂ ਕਿਸੇ ਅਸੀਂ ਕਿਸੇ ਨੂੰ ਅਸੀਂ ਇਹਦੇ ਤੋਂ ਇਲਾਵਾ ਹੋਰ ਵੀ ਕਿਸੇ ਨੂੰ ਤੰਗ ਨਹੀਂ ਕਰਦੇ ਸੰਗਤ ਕਹਿੰਦੀ ਹੈ ਵੀ ਜਿਹੜੀਆਂ ਬਾਰੇ ਅਸੀਂ ਫਿਰ ਵੀ ਨਹੀਂ ਕਰਦੇ ਚਲੋ ਗਰੀਬ ਰੋਟੀ ਖਾਈ ਜਾਂਦੇ ਆ ਪਰ ਇਹ ਜਿਹੜਾ ਹੈਗਾ ਨਾ ਕਿਸੇ ਦਾ ਨਾਮ ਲੈਣਾ ਗਲਤ ਹੈ